ਆਪਾਂ ਨਾ ਸਰੋਂ ਦੀ ਖਲ ਦੇ ਘੋਲ ਬਾਰੇ ਸੁਣਿਆ ਹੁੰਦਾ, ਸਬਜ਼ੀਆਂ ਨੂੰ ਵੀ ਪਾਉਣਾ ਚਾਹੀਦਾ, ਫਲਦਾਰ ਬੂਟਿਆਂ ਨੂੰ ਵੀ ਪਾਉਣਾ ਚਾਹੀਦਾ, ਪਰ ਇਹਨੂੰ ਬਣਾਉਣ ਦਾ ਜਿਹੜਾ ਤਰੀਕਾ ਸਹੀ ਹੋਣਾ ਚਾਹੀਦਾ। ਆਪਾਂ ਸੁਣੀ ਸੁਣਾਈ ਦੇਖਾ ਦੇਖੀ ਕੀ ਕਰਦੇ ਆਂ ਵੀ ਆਪਾਂ ਸਰੋਂ ਦੀ ਖਲ ਦਾ ਘੋਲ ਬਣਾ ਲੈਣਾ ਤੇ ਸਿੱਧੇ ਬੂਟੇ ਨੂੰ ਪਾ ਦਿੰਦੇ ਆ। ਉਹਦੇ 'ਚ ਆਪਾਂ ਨੂੰ ਡੋਜ਼ ਵੀ ਨਹੀਂ ਪਤਾ ਹੁੰਦੀ ਵੀ ਕਿਸ ਤਰੀਕੇ ਨਾਲ ਪਾਉਣਾ, ਕਿਉਂਕਿ ਇਹਦੇ ਵਿੱਚ ਨਾਈਟ੍ਰੋਜਨ, ਫਾਸਫੋਰਸ, ਪੋਟਾਸ਼ ਤੇ ਮਲਟੀ ਨਿਊਟ੍ਰੀਐਂਟ ਹੁੰਦੇ ਆ, ਕਈ ਤੱਤ ਹੁੰਦੇ ਜਿਹੜੇ ਫਲਦਾਰ ਬੂਟਿਆਂ ਸਬਜ਼ੀਆਂ ਵਾਸਤੇ ਜ਼ਰੂਰੀ ਹੁੰਦੇ ਆ, ਮਿੱਟੀ ਦੀ ਗੁਣਵੱਤਾ ਵੀ ਬਣਾਉਂਦੀ ਆ, ਪਰ ਲੋੜ ਤੋਂ ਜ਼ਿਆਦਾ ਜਿਹੜੀ ਇਹਦੀ ਮਾਤਰਾ ਪਾ ਦਈਏ ਤਾਂ ਨੁਕਸਾਨ ਵੀ ਹੋ ਜਾਂਦਾ ਫਲਦਾਰ ਬੂਟਿਆਂ ਦਾ ਜਾਂ ਸਬਜ਼ੀਆਂ ਦਾ। ਸਤਿ ਸ੍ਰੀ ਅਕਾਲ। ਅੱਜ ਦੀ ਵੀਡੀਓ ਵਿੱਚ ਤੁਹਾਨੂੰ ਸਰੋਂ ਦੀ ਖਲ ਦੇ ਘੋਲ ਬਾਰੇ ਦੱਸਾਂਗੇ, ਬਣਾਉਣ ਦਾ ਤਰੀਕਾ ਵੀ ਦੱਸਾਂਗੇ, ਡੋਜ਼ ਕਿੰਨੀ ਮਾਤਰਾ ਵਿੱਚ ਆਪਾਂ ਬੂਟੇ ਨੂੰ ਪਾ ਸਕਦੇ ਹਾਂ ਉਹ ਵੀ ਦੱਸਾਂਗੇ। ਜਿਸ ਬੰਦੇ ਨੇ ਘੋਲ ਬਣਾਉਣਾ ਉਹ ਸਾਰੀ ਵੀਡੀਓ ਦੇਖੋ, ਜੇ ਜਿਸ ਨੇ ਨਹੀਂ ਬਣਾਉਣਾ ਉਹ ਜਿੰਨੀ ਮਰਜ਼ੀ ਦੇਖ ਸਕਦਾ ਗਾ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਆਪਾਂ ਅੱਗੇ ਵੀਡੀਓ ਜਿਹੜੀਆਂ ਲੈ ਕੇ ਆਉਣੀਆਂ ਆਰਗੈਨਿਕ ਘੋਲਾਂ ਬਾਰੇ ਲੈ ਕੇ ਆਉਣੀਆਂ, ਅਲੱਗ-ਅਲੱਗ ਜਿਵੇਂ ਖੱਟੀ ਲੱਸੀ ਦਾ ਜਾਂ ਹੋਰ ਘੋਲ ਜਿਹੜੇ ਤਿਆਰ ਹੁੰਦੇ ਆ ਉਸ ਬਾਰੇ। ਇਹ ਸਰੋਂ ਦੀ ਖਲ ਹੁੰਦੀ ਕੀ ਹੈ? ਸਭ ਤੋਂ ਪਹਿਲਾਂ ਤਾਂ ਜਿਹਨਾਂ ਨੂੰ ਨਹੀਂ ਪਤਾ, ਜਦੋਂ ਸਰੋਂ ਦੇ ਬੀਜਾਂ ਤੋਂ ਤੇਲ ਕੱਢ ਲਿਆ ਜਾਂਦਾ ਤਾਂ ਉਸ ਤੋਂ ਬਾਅਦ ਜਿਹੜੀ ਰਹਿੰਦ ਖੂੰਹਦ ਬਚਦੀ ਆ ਉਹਨੂੰ ਖਲ ਕਿਹਾ ਜਾਂਦਾ। ਫਲਦਾਰ ਬੂਟਿਆਂ ਦੇ ਵਾਧੇ ਵਿਕਾਸ ਵਾਸਤੇ ਬਹੁਤ ਲਾਭਦਾਇਕ ਆ, ਜੜ੍ਹ ਵਾਸਤੇ ਬਹੁਤ ਵਧੀਆ। ਫਲਦਾਰ ਬੂਟਿਆਂ ਦੇ ਜੜ੍ਹਾਂ ਵਿੱਚ ਕੋਈ ਵੀ ਇਨਸੈਕਟ ਜਿਹੜਾ ਹਾਨੀਕਾਰਕ ਜੀਵ ਜੰਤੂ ਉਹ ਨਹੀਂ ਲੱਗਦਾ ਗਾ ਤੇ ਫਸਲ ਦੀ ਉਪਜਾਊ ਸ਼ਕਤੀ ਵੀ ਵਧਾਉਂਦੀ ਆ ਇਹ। ਸੋ ਉਹਦੇ ਵਾਸਤੇ ਤੁਹਾਨੂੰ ਸਭ ਤੋਂ ਪਹਿਲਾਂ ਇੱਕ ਕਿਲੋ ਸਰੋਂ ਦੀ ਖਲ ਚਾਹੀਦੀ ਆ, ਇੱਕ ਪਲਾਸਟਿਕ ਦਾ ਬਰਤਨ ਚਾਹੀਦਾ ਤੇ ਇੱਕ ਆਪਾਂ ਨੂੰ ਦਸ ਲੀਟਰ ਪਾਣੀ ਚਾਹੀਦਾ। ਧਿਆਨ ਨਾਲ ਸੁਣ ਲਓ, ਇੱਕ ਕਿਲੋ ਸਰੋਂ ਦੀ ਖਲ ਆ, ਦਸ ਲੀਟਰ ਪਾਣੀ ਆ। ਇਹਨੂੰ ਆਪਾਂ ਇੱਕ ਕਿਲੋ ਸਰੋਂ ਦੀ ਖਲ ਨੂੰ ਇਸ ਤਰੀਕੇ ਨਾਲ ਆਪਾਂ ਬਰਤਨ 'ਚ ਪਾ ਦੇਣਾ। ਉਸ ਤੋਂ ਬਾਅਦ ਇਹਦੇ ਵਿੱਚ ਆਪਾਂ ਦਸ ਲੀਟਰ ਪਾਣੀ ਮਿਲਾ ਦੇਣਾ। ਦਸ ਲੀਟਰ ਪਾਣੀ ਮਿਲਾਉਣ ਤੋਂ ਬਾਅਦ ਇਹਨੂੰ ਆਪਾਂ ਇਹਦੇ ਵਿੱਚ ਪਾਣੀ ਦੇ ਖਲ ਮਿਲਾ ਕੇ ਆਪਾਂ ਕਿਸੇ ਦਰਖਤ ਦੀ ਛਾਵੇਂ ਇਹਨੂੰ ਰੱਖ ਦੇਣਾ ਤੇ ਉੱਪਰੋਂ ਇਸ ਤਰੀਕੇ ਨਾਲ ਇਹਨੂੰ ਢੱਕ ਦੇਣਾ ਗਾ। ਇਹਨੂੰ ਆਪਾਂ ਤਿੰਨ ਦਿਨਾਂ ਵਾਸਤੇ ਰੱਖਣਾ ਗਾ ਤੇ ਲੰਘਦੇ ਟੱਪਦੇ ਤੁਸੀਂ ਇਹਦੇ ਕੋਲ ਦੀ ਜਦੋਂ ਲੰਘੋ ਤੇ ਇਸ ਤਰੀਕੇ ਨਾਲ ਡੰਡੇ ਨਾਲ ਇਹਨੂੰ ਤੁਸੀਂ ਦਿਨ ਵਿੱਚ ਇੱਕ ਦੋ ਵਾਰ ਜ਼ਰੂਰ ਹਿਲਾਉਣਾ। ਮੰਨ ਲਓ ਤਿੰਨ ਦਿਨ ਰੱਖਿਆ ਤਾਂ ਮੰਨ ਲਓ ਇੱਕ ਦੋ ਵਾਰ ਦਿਨ ਦੇ ਵਿੱਚ ਤੁਸੀਂ ਇਹਨੂੰ ਜ਼ਰੂਰ ਹਿਲਾ ਕੇ ਤੇ ਐਂ ਛੱਡ ਦੇਣਾ, ਉੱਪਰੋਂ ਫੇਰ ਇਹਨੂੰ ਢੱਕ ਦੇਣਾ ਗਾ। ਅੱਜ ਆਪਾਂ ਤਿੰਨ ਦਿਨਾਂ ਬਾਅਦ ਦੇਖ ਸਕਦੇ ਹਾਂ ਇਹ ਜਿਹੜਾ ਘੋਲ ਆ ਤਿਆਰ ਹੋ ਗਿਆ। ਇਹਨੂੰ ਹਜੇ ਇਸ ਤਰੀਕੇ ਨਾਲ ਨਹੀਂ ਪਾਉਣਾ, ਇਹਦੇ ਵਿੱਚ ਆਪਾਂ ਪਾਣੀ ਹੋਰ ਮਿਲਾਉਣਾ, ਉਹ ਵੀ ਤੁਹਾਨੂੰ ਅੱਗੇ ਦੱਸਦੇ ਹਾਂ। ਇਹਨੂੰ ਚੰਗੀ ਤਰ੍ਹਾਂ ਤੁਸੀਂ ਹਿਲਾ ਲੈਣਾ ਗਾ ਇਸ ਤਰੀਕੇ ਨਾਲ। ਪਾਉਣ ਦਾ ਤਰੀਕਾ ਵੀ ਦੱਸਾਂਗੇ ਕਿਸ ਤਰੀਕੇ ਨਾਲ ਪਾਉਣਾ, ਕਿੰਨੇ ਦਿਨਾਂ ਬਾਅਦ ਪਾਉਣਾ, ਉਹ ਵੀ ਇਸ ਵੀਡੀਓ ਵਿੱਚ ਆਪਾਂ ਗੱਲਬਾਤ ਸਾਰੀ ਕਰ ਦਾਂਗੇ। ਆਪਾਂ ਨੂੰ ਇੱਕ ਲੀਟਰ ਦਾ ਕੱਪ ਚਾਹੀਦਾ ਤਾਂ ਆਪਾਂ ਇਸ ਨੂੰ ਇਸ ਘੋਲ ਨੂੰ ਮਿਕਸ ਕਰਕੇ ਚੰਗੀ ਤਰ੍ਹਾਂ ਇੱਕ ਲੀਟਰ ਜਿਹੜਾ ਹੈਗਾ ਖਾਲੀ ਬਰਤਨ ਵਿੱਚ ਕੱਢ ਲੈਣਾ ਗਾ। ਇਹ ਇੱਕ ਲੀਟਰ ਆਪਾਂ ਜਿਹੜਾ ਘੋਲ ਬਣਿਆ ਸੀ ਉਹ ਲੈ ਲਿਆ। ਇਹਦੇ ਵਿੱਚ ਆਪਾਂ ਪੰਜ ਤੋਂ ਛੇ ਲੀਟਰ, ਸਰਦੀ ਵਿੱਚ ਪੰਜ ਲੀਟਰ ਤੇ ਗਰਮੀ ਵਿੱਚ ਛੇ ਲੀਟਰ ਜਿਹੜਾ ਪਾਣੀ ਹੋਰ ਮਿਲਾ ਦੇਣਾ। ਦੋ, ਤਿੰਨ, ਚਾਰ, ਪੰਜ, ਛੇ। ਇਸ ਤਰੀਕੇ ਨਾਲ ਜਿਹੜਾ ਇਹ ਘੋਲ ਆ ਤੁਸੀਂ ਦੇਖ ਸਕਦੇ ਹੋ ਤਿਆਰ ਹੋ ਗਿਆ। ਹੁਣ ਇਹਨੂੰ ਆਪਾਂ ਪਾਉਣ ਦੀ ਮਾਤਰਾ ਤੁਹਾਨੂੰ ਦੱਸਦੇ ਹਾਂ ਕਿਸ ਤਰੀਕੇ ਨਾਲ ਪਾਉਣਾ ਗਾ। ਇਹ ਜੇ ਇਹਦੇ ਵਿੱਚ ਆਪਾਂ ਛੇ ਲੀਟਰ ਪਾਣੀ ਮਿਲਾਇਆ, ਸਰਦੀ ਵਿੱਚ ਤੁਸੀਂ ਚਾਰ ਲੀਟਰ ਵੀ ਮਿਲਾ ਸਕਦੇ ਆ, ਪੰਜ ਲੀਟਰ ਵੀ ਮਿਲਾ ਸਕਦੇ ਆ। ਇਹਨੂੰ ਸਿੱਧਾ ਵਰਤੋਂ ਨਹੀਂ ਕਰਨੀ, ਕਈ ਭਰਾ ਇਹਦੀ ਸਿੱਧੀ ਵਰਤੋਂ ਕਰਦੇ ਆ, ਉਹ ਗਲਤ ਹੋ ਜਾਂਦਾ ਹੈਗਾ। ਚੰਗੀ ਤਰ੍ਹਾਂ ਇਹਨੂੰ ਮਿਕਸ ਕਰ ਲੈਣਾ ਤੇ ਜੇ ਆਪਣੇ ਫਲਦਾਰ ਬੂਟੇ ਲੱਗੇ ਆ, ਪਹਿਲਾਂ ਪਾਉਣ ਦਾ ਢੰਗ ਸਿੱਖ ਲਓ। ਜਿਹੜਾ ਆਹ ਮੁੱਢ ਹੁੰਦਾ ਇਦੋਂ ਆਪਾਂ ਛੇ ਸੱਤ ਇੰਚ ਦੂਰ ਪਾਉਣਾ ਸ਼ੁਰੂ ਕਰਨਾ ਹੈ। ਕਈ ਸਿੱਧੀ ਧਾਰ ਬੰਨ੍ਹ ਕੇ ਪਾਉਂਦੇ ਆ, ਉਹ ਨੁਕਸਾਨ ਹੋ ਜਾਂਦਾ ਹੈਗਾ। ਇੱਕ ਹੋਰ ਆ ਵੀ ਕਈ ਭਰਾ ਪੁੱਛਣਗੇ ਵੀ ਕਿੰਨੇ ਦਿਨਾਂ ਬਾਅਦ ਪਾ ਸਕਦੇ ਆ, ਤਾਂ ਆਪਾਂ ਸਰਦੀ ਵਿੱਚ ਪਾਉਣਾ ਤਾਂ ਵੀਹ ਦਿਨਾਂ ਤੋਂ ਲੈ ਕੇ ਆਪਾਂ ਤੀਹ ਦਿਨਾਂ ਬਾਅਦ ਪਾਉਣਾ ਗਾ, ਕਿਉਂਕਿ ਸਰਦੀ ਵਿੱਚ ਨਾਈਟ੍ਰੋਜਨ ਵੈਸੇ ਹੀ ਬਹੁਤ ਹੁੰਦੀ ਆ, ਨਮੀ ਬਣੀ ਰਹਿੰਦੀ ਹੈ ਫਲਦਾਰ ਬੂਟਿਆਂ ਜਾਂ ਸਬਜ਼ੀਆਂ ਵਿੱਚ ਤੇ ਛੇਤੀ ਲੋੜ ਨਹੀਂ ਪੈਂਦੀ। ਤਾਂ ਗਰਮੀ ਵਿੱਚ ਇਹਨੂੰ ਜਲਦੀ ਲੋੜ ਪੈ ਜਾਂਦੀ ਆ, ਆਪਾਂ ਇਹਨੂੰ ਪੰਦਰਾਂ ਦਿਨਾਂ ਤੋਂ ਲੈ ਕੇ ਵੀਹ ਦਿਨਾਂ ਦੇ ਵਿੱਚ ਵਿੱਚ ਇਹਨੂੰ ਪਾ ਸਕਦੇ ਹਾਂ। ਹਰ ਪੰਦਰਾਂ ਤੋਂ ਵੀਹ ਦਿਨਾਂ ਬਾਅਦ ਇਹਨੂੰ ਰਿਪੀਟ ਕਰ ਸਕਦੇ ਹਾਂ ਇਸ ਘੋਲ ਨੂੰ ਬਣਾ ਕੇ। ਜਦੋਂ ਇਹ ਆਪਾਂ ਘੋਲ ਵਰਤਣਾ ਤਾਂ ਬੂਟੇ ਦੀ ਜੜ ਥੱਲੇ ਨਮੀ ਜ਼ਰੂਰ ਹੋਣੀ ਚਾਹੀਦੀ ਹੈ, ਇਹ ਨਾ ਹੋਵੇ ਥੱਲੇ ਨਮੀ ਨਾ ਹੋਵੇ ਤੁਸੀਂ ਸਿੱਧਾ ਅਪਲਾਈ ਕਰੀ ਚਲੋ। ਪਾਉਣਾ ਇਹ ਸੁਬਾਹ ਦੇ ਵੇਲੇ ਜਾਂ ਸ਼ਾਮ ਦੇ ਵੇਲੇ, ਦਿਨੇ ਆਪਾਂ ਇਹ ਨਹੀਂ ਪਾਉਣਾ। ਜਿਵੇਂ ਬੂਟੇ ਦੇ ਇਸ ਤਰੀਕੇ ਨਾਲ ਚਾਰੇ ਪਾਸੇ ਆਪਾਂ ਅਪਲਾਈ ਕਰਨਾ ਇਹ। ਇਹਦੀ ਕਿੰਨੀ ਮਾਤਰਾ ਵਿੱਚ ਆਪਾਂ ਬੂਟੇ ਨੂੰ ਪਾ ਸਕਦੇ ਹਾਂ? ਜਿਹੜੇ ਫਲਦਾਰ ਬੂਟੇ, ਜੇ ਤਾਂ ਆਪਣਾ ਛੇ ਮਹੀਨਿਆਂ ਦਾ ਬੂਟਾ ਤਾਂ ਆਪਾਂ ਉਹਨੂੰ ਅੱਧਾ ਲੀਟਰ ਪਾ ਸਕਦੇ ਹਾਂ, ਜੇ ਆਪਣਾ ਬੂਟਾ ਸਾਲ ਦਾ ਉਹਨੂੰ ਇੱਕ ਲੀਟਰ ਪਾ ਸਕਦੇ ਹਾਂ, ਤੇ ਜੇ ਆਪਣਾ ਬੂਟਾ ਦੋ ਤੋਂ ਤਿੰਨ ਸਾਲ ਦਾ ਉਹਨੂੰ ਦੋ ਲੀਟਰ ਪਾ ਸਕਦੇ ਹਾਂ, ਜੇ ਆਪਣਾ ਬੂਟਾ ਤਿੰਨ ਤੋਂ ਚਾਰ ਸਾਲ ਦਾ ਉਹਨੂੰ ਆਪਾਂ ਦੋ ਤੋਂ ਤਿੰਨ ਲੀਟਰ ਪਾ ਸਕਦੇ ਹਾਂ। ਜਿਵੇਂ ਜਿਵੇਂ ਉਮਰ ਵਧੀ ਜਾਊਗੀ ਉਵੇਂ ਸੱਤ ਸੱਤ ਸੌ ਐਮ ਐਲ ਵਧਾਈ ਜਾਣਾਗਾ। ਪਾਉਣਾ ਇਸ ਤਰੀਕੇ ਨਾਲ ਹੀ ਹੈ। ਤੇ ਹੁਣ ਸਬਜ਼ੀਆਂ ਵਿੱਚ ਆਪਾਂ ਕਿਵੇਂ ਵਰਤੋਂ ਕਰ ਸਕਦੇ ਹਾਂ, ਉਹਦੇ ਵਿੱਚ ਆਇਓ ਤੁਹਾਨੂੰ ਦੱਸਦੇ ਹਾਂ। ਜਿਹੜੀਆਂ ਹੁਣ ਸਬਜ਼ੀਆਂ ਦੀਆਂ ਬੇਲਾਂ ਆ ਗਈਆਂ, ਜੇ ਤਾਂ ਆਪਣੀਆਂ ਛੋਟੀਆਂ ਬੇਲਾਂ ਇਹਨੂੰ ਸੌ ਐਮ ਐਲ ਪਾ ਸਕਦੇ ਹਾਂ ਆਪਾਂ, ਤੇ ਮੁੱਢ ਤੋਂ ਇਸ ਤਰੀਕੇ ਨਾਲ ਹੀ ਦੂਰ ਪਾਉਣਾ ਗਾ। ਇੱਕ ਵੱਲ ਨੂੰ ਜਿਹੜਾ ਸੌ ਐਮ ਐਲ ਪਾ ਸਕਦੇ ਹਾਂ। ਜੇ ਘਰਾਂ ਵਿੱਚ ਵੇਲਾਂ ਲੱਗੀਆਂ, ਜਿਹਨਾਂ ਦੇ ਖੇਤ ਵਿੱਚ ਲੱਗੀਆਂ ਉਹ ਔਰਗੈਨਿਕ ਖੇਤੀ ਕਰਨਾ ਚਾਹੁੰਦੇ ਉਹ ਪਾਣੀ ਵਿੱਚ ਵੀ ਇਹਨੂੰ ਛੱਡ ਸਕਦੇ ਇਸ ਘੋਲ ਨੂੰ, ਬਸ ਹਿਲਦਾ ਰਹਿਣਾ ਚਾਹੀਦਾ ਇਹ। ਤੇ ਜੇ ਆਪਣੀ ਵੇਲ ਵੱਡੀ ਹੋ ਗਈ ਉਹਨੂੰ ਆਪਾਂ ਤਿੰਨ ਸੌ ਗ੍ਰਾਮ, ਚਾਰ ਸੌ ਗ੍ਰਾਮ, ਪੰਜ ਸੌ ਗ੍ਰਾਮ ਤੇ ਵੱਡੀ ਜੋ ਜ਼ਿਆਦਾ ਵੱਡੀ ਹੋ ਜੇ ਇੱਕ ਲੀਟਰ ਵੀ ਪਾ ਸਕਦੇ ਹਾਂ। ਇਸ ਤਰੀਕੇ ਨਾਲ ਸਹੀ ਡੋਜ਼ ਪੈਂਦੀ ਆ। ਕਈ ਕਹਿੰਦੇ ਅਸੀਂ ਇਸ ਤਰੀਕੇ ਨਾਲ ਪਾਉਣੇ, ਇਸ ਤਰੀਕੇ ਨਾਲ ਪਾਉਣੇ ਆ, ਕਿਸੇ ਨਾਲ ਜਦਾਈ ਨਹੀਂ ਆ, ਪਰ ਜਿਹੜਾ ਸਹੀ ਘੋਲ ਪਾਉਣ ਦਾ ਢੰਗ ਇਹੀ ਆ। ਜੇ ਵੀਡੀਓ ਵਿੱਚ ਦਿੱਤੀ ਹੋਈ ਜਾਣਕਾਰੀ ਤੁਹਾਨੂੰ ਵਧੀਆ ਲੱਗਦੀ ਹੈ ਤਾਂ ਅੱਗੇ ਕਿਸਾਨ ਭਰਾਵਾਂ ਨਾਲ ਤੁਸੀਂ ਸ਼ੇਅਰ ਕਰ ਦਿਓ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।